ਰਾਤ ਇਨਸੀਡੈਂਟ ਹੋਇਆ ਇੱਥੇ ਮੈਡਮ ਸ਼ਿਮਾ ਆਪਣੇ ਅਗੇ ਸੀਮਾ ਸ਼ਰਮਾ ਜੀ ਤਿੰਨ ਗੱਡੀਆਂ ਚ ਬੰਦੇ ਆਏ ਸੀਗੇ ਅਨਨੌਮ ਉਹਨਾਂ ਦਾ ਵਾਰੀਖ ਵਹੀ ਕਰ ਰਹੇ ਹਾਂ ਇਹਨਾਂ ਮੈਡਮ ਜੀ ਦਾ ਬਿਆਨ ਲਿਖ ਲਿਆ 15 ਤੋਂ 17 ਬੰਦੇ ਦਸਰੇ ਨੇ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ ਸਾਡੀ ਇਦਾਂ ਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਨਾ ਹੀ ਸਾਡਾ ਕੋਈ ਕਿਸੇ ਤੇ ਇਦਾਂ ਦਾ ਹੈ ਵੀ ਕੋਲਾਣਾ ਬੰਦਾ ਸਾਡਾ ਨਾਲ ਕੁਝ ਕਰ ਸਕਦਾ ਹੈ ਰਸੀਏ ਖੁਦ ਇਸ ਗੱਲ ਦੇ ਵਿੱਚ ਮਹਿਸੂਸ ਕਰ ਰਿਹਾ ਕਿ ਗੱਲ ਹੋਈ ਤਾਂ ਹੋਈ ਕਿ 15 ਤੋਂ 17 ਹੋਣੇ ਜੀ ਤਿੰਨ ਗੱਡੀਆਂ ਫੁੱਲ ਭਰੀਆਂ ਹੋਈਆਂ ਸੀ ਜਦ ਬੰਦੇ ਨਿਕਲੇ ਬਾਹਰ ਪਰ ਜੇ ਚੋਰੀ ਦੇ ਸਿਰਸੇ ਜਾਂਦੇ ਜੀ ਫਿਰ ਉਹ ਬਾਹਰ ਕੱਢ ਕੇ ਇਦਾਂ ਹੰਗਾਮੇ ਨਹੀਂ ਸੀ ਕਰੀ ਕੀ ਨਾ ਅਮਨ ਤੇ ਕੀ ਕਹਿਣਾ ਚਾਹਦੇ ਆ ਤੁਮ ਮੌਕੇ ਦੇ ਪੰਚਰ ਕਿ ਕੀ ਗੱਲ ਮੇਰਾ ਨਾਮ ਐ ਸੀਮ ਮਖਤਿਆਰ ਸਿੰਘ ਥਾਣਾ ਕਤਵਾਲੀ ਪਟਿਆਲੇ ਤੋਂ ਆ ਰਾਤ ਇਨਸੀਡੈਂਟ ਹੋਇਆ ਇੱਥੇ ਮੈਡਮ ਸ਼੍ਰੀਮਈ ਆਪਣੇ ਅਗੇ ਸੀਮਾ ਸ਼ਰਮਾ ਜੀ ਸਬਕਾ ਕਾਉਂਸਲਰ ਨੇ ਇਹਨਾਂ ਦੇ ਘਰ ਕੋਈ ਪੰਤੋੜ ਕਰੀਏ ਤਿੰਨ ਗੱਡੀਆਂ ਚ ਬੰਦੇ ਆਏ ਸੀਗੇ ਅਨਨੋਨ ਉਹਨਾਂ ਦਾ ਵਾਰੀਖ ਵਹੀ ਕਰ ਰਹੇ ਹਾਂ ਇਹਨਾਂ ਮੈਡਮ ਜੀ ਦਾ ਬਿਆਨ ਲਿਖ ਲਿਆ ਉਹਦੇ ਮੁਤਾਬਕ ਜੋ ਵੀ ਕਾਰਵਾਈ ਹੈਗੀ ਕਾਨੂੰਨੀ ਉਹ ਅਮਲ ਚ ਲਿਆਂਦੀ ਜਾਊਗੀ 15 ਤੋਂ 17 ਬੰਦੇ ਦਸਰੇ ਨੇ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ ਤੇ ਸੀਨੀਅਰ ਅਫਸਰ ਵੀ ਆਏ ਸਾਡੇ ਓਕੇ ਸੀਟੀ ਫੁਟੇਜ ਸਰ ਚੈੱਕ ਕਰ ਰਹੇ ਹਾਂ ਅਸੀਂ ਕੁਝ ਲੈ ਲਈ ਅਸੀਂ ਕੀ ਅਸਲੇ ਨਾਲ ਆਏ ਸੀ ਜਾਂ ਅੰਦਰ ਫਾਇਰਪੁਰ ਨਹੀਂ ਫਿਰਿੰਗ ਉਹ ਵੈਰੀਫਾਈ ਕਰਾਂਗੇ ਅਜੇ ਕਲੀਅਰ ਨਹੀਂ ਹੋਇਆ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਕਾਨੂੰਨੀ ਮੁਕੱਦਮਾ ਦਰਜ ਕਰ ਰਹੇ ਹਾਂ ਜੀ ਡਾਉਨ ਲਿਖ ਲਿਆ ਉਸ ਤੋਂ ਬਾਅਦ ਜੋ ਵੀ ਕਾਰਵਾਈ ਅਗਲੀ ਕਰਨੀ ਅਮਲ ਚ ਲਿਆਂਦੀ ਨਹੀਂ ਜਖਮੀ ਕੋਈ ਨਹੀਂ ਜਖਮੀ ਕੋਈ ਸੱਟ ਨਹੀਂ ਕਿਸੇ ਦੀ ਕਿੰਨੇ ਲੋਕ ਮੌਜੂਦ ਸੀ ਘਰ ਦੇ ਵਿੱਚ ਇਹਨਾਂ ਦੇ ਘਰ ਦੇ ਮੈਂਬਰ ਹੀ ਸੀਗੇ ਸਾਰੇ ਜੀ ਹੋਰ ਤੇ ਕੋਈ ਨਹੀਂ ਨਹੀਂ ਪੋਰਸ਼ੇ ਪੰਨ ਤੁਰ ਕਰੀਬ 8:30 ਵਜੇ ਇਨਵੈਸਟੀਗੇਸ਼ਨ ਆਪਣੀ ਇਨਵੈਸਟੀਗੇਸ਼ਨ ਪ੍ਰੋਪਰ ਚੱਲ ਰਹੀ ਹੈ ਜੋ ਵੀ ਕਾਰਵਾਈ ਅਗਲੀ ਅਮਲ ਚ ਲਿਆਂਦੀ ਉਜੀ ਮੈਮ ਜੀ ਨਾ ਮਾ ਕੀ ਗੱਲ ਇਹ ਦੇਣਾ ਸਾਰੀ ਜੀ ਕਿ ਕਿਤੇ ਮਾਇਨਾ ਹੋਣੀ ਤੋਂ ਲਿਖੀ ਜੀ ਕਿ ਮਾਮਲਾ ਚੇਕ ਕਰਨਾ ਮੇਰਾ ਨਾਮ ਸੀਮਾ ਸ਼ਰਮਾ ਇਸ ਇਲਾਕੇ ਚ ਮੈਂ 2002 ਤੋਂ ਕਾਉਂਸਲਰ ਰਹੀਆਂ ਜੇ ਨੂ ਰਾਣੀ ਵੀ ਕਾਉਂਸਲਰ ਰਹੀ ਹੈ ਪਰ ਸਾਡੀ ਇਦਾਂ ਦੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਨਾ ਹੀ ਸਾਡਾ ਕੋਈ ਕਿਸੇ ਤੇ ਇਦਾਂ ਦਾ ਹੈ ਵੀ ਕੋ ਫਲਾਣਾ ਬੰਦਾ ਸਾਡਾ ਕੁਝ ਕਰ ਸਕਦਾ ਪਰ ਅਸੀਂ ਖੁਦ ਹੀ ਇਸ ਗੱਲ ਦੇ ਵਿੱਚ ਮਹਿਸੂਸ ਕਰ ਰਹੇ ਹਾਂ ਕਿ ਇਹ ਗੱਲ ਹੋਈ ਤਾਂ ਹੋਈ ਕਿਉਂ ਕਿ ਇਹ ਕੋਈ ਛੋਟੀ ਜੀ ਕਟਨਾਨੀ ਹੈ ਬਹੁਤ ਵੱਡੀ ਘਟਨਾ ਹੈ ਤੁਹਾਡੇ ਸਾਹਮਣੇ ਆ। ਐਫ ਆਈ ਆਰ ਲੋਸ ਕਰਾਤੀ ਪੁਲਿਸ ਆਪਣਾ ਕੰਮ ਕਰੇਗੀ। ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ ਖੰਗਾਲ ਕੇ ਸਾਹਮਣੇ ਲੈ ਆਵੇ ਪੁਲਿਸ। ਵੀ ਕੌਣ ਬੰਦੇ ਸੀ? ਕਿਉਂ ਆਏ? ਕਿਉਂਕਿ ਜੇ ਲੁੱਟ ਕੋਹ ਨਾਲ ਆਂਦੇ ਤਾਂ ਉਹਨਾਂ ਨੂੰ 8:30 ਵਜੇ ਕੋਈ ਸਮਾਂ ਨਹੀਂ ਹੁੰਦਾ। ਸਾਰਾ ਬਾਜ਼ਾਰ ਉਹਨਾਂ ਨੇ ਬੰਦ ਕਰਾਇਆ। ਹਥਿਆਰ ਬੰਦ ਸੀ ਉਹ। ਰਵਾਲਵਰ ਵੀ ਸੀ ਉਹਨਾਂ ਕੋਲ। ਤਲਵਾਰਾ ਵੀ ਸੀ ਨੰਗੀਆਂ ਕੱਢੀਆਂ ਹੋਈਆਂ। ਇੱਟਾਂ ਵੀ ਹੋਈਆਂ ਕਿ ਪੇਟੀਆਂ 'ਚ ਕੱਤੇ ਦੀਆਂ ਪੇਟੀਆਂ 'ਚ ਰੱਖ ਕੇ ਲੈ ਕੇ ਆਏ। ਪਰ ਕਿਤਨੇ ਲੋਕ ਸੀ? 15 ਤੋਂ 17 ਹੋਣੇ ਜੀ ਤਿੰਨ ਗੱਡੀਆਂ ਫੁੱਲ ਭਰੀਆਂ ਹੋਈਆਂ ਸੀ ਜਦ ਬੰਦੇ ਨਿਕਲੇ ਬਾਹਰ ਲੋਕੀ ਜੋ ਦੱਸ ਰਹੇ ਇੱਕ ਡਰਾਈਵਰ ਸੀ ਜੀ ਇੱਕ ਐਕਸਯੂਵੀ 5 ਸੀਗੀ ਇੱਕ ਫੋਰਚੂਨਰ ਗੱਡੀ ਸੀ ਕੀ ਲਾਉ ਥੋੜੇ ਉੱਪਰ ਹਮਲਾ ਕਿਉਂ ਪਹਿਲੇ ਲੜਾਈ ਹੋਈ ਨਹੀਂ ਸਾਡੇ ਮੇਰੀ ਕੋਈ ਲੜਾਈ ਨਹੀਂ ਕੋਈ ਦੁਸ਼ਮਣ ਨਹੀਂ ਕਿਸੇ ਨਾਲ ਅਸੀਂ ਤਾਂ ਆਪ ਇਸੇ ਗੱਲ ਤੋਂ ਹੈਰਾਨ ਆ ਵੀ ਇਹ ਕਿਉਂ ਹੋਇਆ ਕੋਈ ਫਾਇਰਿੰਗ ਵੀ ਹੋਈ ਉਹਦੇ ਦੀ ਫਾਇਰਿੰਗ ਉਹਨਾਂ ਨੇ ਹਵਾਈ ਫਾਇਰ ਕੀਤੀ ਹੈ ਜੀ ਫਿਰ ਅੰਦਰ ਭੱਜ ਕੇ ਆਏ ਬਿਲਕੁਲ ਜੀ ਬਿਲਕੁਲ ਕੀ ਹਾਲਾਤ ਹੋਣਗੇ ਇਹੀ ਤਾਂ ਸੀ ਸੋਚਦੇ ਆ ਵੀ ਜੇ ਇੱਕ ਐਦਾਂ ਦੀ ਗੱਲ ਹੋ ਸਕਕਟ ਨੇ ਇੱਥੇ ਵਾਪਰ ਸਕਦੀ ਜਿੱਥੇ ਕਿ ਭਰਿਆ ਵਾ ਇਲਾਕਾ ਹੋਵੇ ਇਹ ਤਾਂ 84 ਦੇ ਦੰਗਿਆਂ ਨਾਲੋਂ ਵੀ ਜ਼ਿਆਦਾ ਭਿਆਣਾ ਹਾਲ ਸੀ ਕਿ 84 ਦੰਗਿਆਂ 'ਚ ਕੋਈ ਅੰਦਰ ਨਹੀਂ ਨਾ ਹੁੰਦਾ ਸੀ ਕਿਸੇ ਦੇ ਘੱਟੋ ਘੱਟ ਉਹ ਬੰਦਾ ਬਾਹਰ ਜੋ ਮਰਜ਼ੀ ਕਰਦਾ ਸੀ ਇਹ ਤਾਂ ਅੰਦਰ ਹੀ ਆ ਕੇ ਸਮਝੋ ਕਿ ਕਿਤੋਂ ਦਾ ਕਿੱਦਾਂ ਦੇਖ ਲਓ ਪਜਾਲਾ ਦੇ ਲਾਅ ਐਂਡ ਆਰਡਰ ਦੇ ਤਿੱਤੀ ਨੂੰ ਦੇ ਜਨਮਦਗਰੀ ਇਸ ਤੋਂ ਜ਼ਿਆਦਾ ਮਾਰੀ ਕੀ ਹੋएगी ਪਰ ਹੋਤੀ ਸੀ ਸਿਸਟਮ ਤਾਂ ਹੋਰ ਕੁਝ ਨਹੀਂ ਹੋ ਸਕਦਾ ਸੀ ਮੁਕੇ ਦੇ ਪੁੱਲ ਸਾਗੇ ਜੀ ਦੀ ਪੁਲਿਸ ਲੈ ਕੇ ਅੱਧਾ ਕੰਡਾ ਲੱਗ ਗਿਆ ਜੀ ਆਨ ਉਹਨਾਂ ਨੂੰ ਉਹਨਾਂ ਉਹਨੇ ਚਿੱਤ ਸਾਢੇ 8 ਹੋ ਜੀ ਮੰਗ ਕੀ ਕਰਦੇ ਹੁਣ ਅਸੀਂ ਉਚਿਤ ਅਧਿਕਾਰੀਆਂ ਨੂੰ ਇਹੀ ਕਵਾਂਗੇ ਪ੍ਰਸ਼ਾਸਨ ਕੇਹੀ ਮੰਗਿਆ ਸਾਡੀ ਕਿ ਜੇ ਅਸੀਂ ਸਿਕਿਉਰ ਸਿਕਿਉਰਟੀ ਪੱਖੋਂ ਉਹਨਾਂ ਨੂੰ ਪੂਰਾ ਇਸ ਇਲਾਕੇ ਚ ਵੀ ਧਿਆਨ ਦੇਣਾ ਚਾਹੀਦਾ ਕਿਉਂਕਿ ਇਸ ਇਲਾਕੇ ਚ ਵੀ ਰੋਜ਼ਬਾਰ ਦਾ ਤਾਂ ਹੁੰਦੀਆਂ ਨੇ ਤੇ ਸਾਡੇ ਜਿਹੜਾ ਇਹ ਵਾਲਾ ਕੰਮ ਹੋਇਆ ਇਹ ਬਹੁਤ ਹੀ ਅਲੱਗ ਤੋਂ ਮਤਭਾਗੀ ਘਟਨਾ ਕਵਾਂਗੇ ਆਪਾਂ ਇਹਨੂੰ ਨਹੀਂ ਕੋਈ ਸ਼ੱਕ ਨਹੀਂ ਹੈਗਾ ਜੀ ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਤੈਨੂੰ ਹੋਇਆ ਤਾਂ ਕਿਉਂ ਹੋਇਆ ਤੁਸੀਂ ਕਹਿ ਰਹੇ ਚੋਰੀ ਦੇ ਸਿਲਸਿਲੇ 'ਚ ਨਹੀਂ ਆ ਪਰ ਕਿਹੜੇ ਸਿਲਸਿਲੇ 'ਚ ਆ ਸਰ ਜੇ ਚੋਰੀ ਦੇ ਸਿਲਸਿਲੇ 'ਚ ਆਉਂਦੇ ਜੀ ਫਿਰ ਉਹ ਬਾਹਰ ਖੜ ਕੇ ਇਦਾਂ ਹੰਗਾਮੇ ਨਹੀਂ ਸੀ ਕਰਦੇ ਕਿ ਤੁਸੀਂ ਦੁਕਾਨਾ ਬੰਦ ਕਰੋ ਸ਼ਟਰ ਬੰਦ ਕਰੋ ਰੇਡੀਆ ਆਨਲਾਈਨ ਭਜਾ ਦਿਓ ਸਕੂਟਰ ਵਾਲਿਆਂ ਨੂੰ ਜਿਹੜੇ ਲੰਘ ਰਹੇ ਸੀ ਨਾ ਉਹਨਾਂ ਨੂੰ ਰੋਕ ਤਾਂ ਪਿੱਛੇ ਹੀ ਵੀ ਤੁਸੀਂ ਪਰਾਂ ਨੂੰ ਭੁਗ ਕੇ ਚਲੇ ਗਏ ਦੇਖੋ ਜੀ ਕਿਸੇ ਪਾਰਟੀ ਦੀ ਯਾਤ ਹੋ ਸਕਦਾ ਜੀ ਇਹ ਤਾਂ ਗੱਲ ਕਲੀਅਰ ਹੀ ਹੈ ਕੁਝ ਨਾ ਕੁਝ ਤਾਂ ਹੈ ਅਸੀਂ ਤਾਂ ਕਹੀ ਕਵਾਂਗੇ ਕਿਸੇ ਪਾਰਟੀ ਅਸੀਂ ਕਹਾਂਗੇ ਪੁਲਿਸ ਇਸ ਗੱਲ ਦੀ ਜਾਂਚ ਕਰੇ ਤੁਸੀਂ ਕਿਹੜੀ ਪਾਰਟੀ ਨਾਲ ਬਿਲੋਂਗ ਕਰਦੇ ਹੋ ਅਸੀਂ ਭਾਜਪੀ ਚ ਕਿੰਨੀ देर ਹੰਗਾਮਾ ਚ ਲੱਗੀ ਇਹ ਰੌਰੀ ਨੀਰ ਬਹੁਤ ਬਾਹਰ ਤੋਂ ਜਦੋਂ ਆਏ ਨੇ ਉਹ 15 ਮਿੰਟ ਲੱਗੇ ਹੋਣੇ ਸੀ ਉਹਨਾਂ ਨੂੰ ਕਿਉਂਕਿ ਇਹਨਾਂ ਨੇ 12 ਹੀ ਪਗ ਭਜਾਏ ਆ ਨਾ ਬੰਦੇ ਪਹਿਲਾਂ ਮੈਂ ਤਾਂ ਫੇਰ ਦੇਖਿਆ ਨਾ ਵੀ ਕੀ ਹੋ ਗਿਆ ਬਾਹਰ ਕੀ ਹੋ ਰਿਹਾ ਐਨੇ ਜੋ ਗੇਟਾਂ ਗੇਟ ਨੂੰ ਧੱਕਾ ਮਾਰ ਰਹੇ ਸੀਗੇ ਉਹਨਾਂ ਦਾ ਗੇਟ ਖੁੱਲ ਗਿਆ ਅੰਦਰ ਨੂੰ ਆ ਗਏ ਫੇਰ ਆਪਾਂ ਥੋੜਾ ਸਾੜੀ ਕੀਤੀ ਆ ਉਹਨਾਂ ਨੇ ਕਿੰਨੇ ਜਣੇ ਸੀਗੇ ਤੁਸੀਂ ਘਰੇ ਅਸੀਂ ਮੇਰੀ ਨੂਰਾਨੀ ਸੀ ਜੀ ਮੈਂ ਸੀ ਉਸ ਟਾਈਮ ਮੇਰਾ ਬੇਟਾ ਸੀ ਜੀ ਦੋ ਮੇਰੇ ਛੋਟੇ ਬੱਚੇ ਆ ਪੁੱਤ ਮੈਂ ਕੀ ਨਾਮ ਹੈ ਮੈਂ ਰਮਾਪੁਰੀ ਐਕਸਐਮ ਸੀ ਤਿਆਲਾ ਤੋਂ ਬਾਰੇ ਦੋ ਫਿਮਾਂ ਸਰਮਾ ਜੀ ਦੇ ਕਰ ਹਮ ਦੇ ਲੈ ਕੇ ਕਿੱਦਾਂ ਦੇਖਦੇ ਹੋ ਬਹੁਤ ਮੰਦਪਾ ਗਈ ਘਟਦਾ ਘਟਿਆ ਜੀ ਅਸੀਂ 2002 ਤੋਂ ਇਕੱਠੇ ਆ ਲੇਕਿਨ ਸਾਨੂੰ ਆਪਣੇ ਕੰਮ ਤੋਂ ਕੰਮ ਹੈ ਸਾਨੂੰ ਲੋਕਾਂ ਦੇ ਕੰਮ ਤੋਂ ਸਿਰਫ ਉਹਨਾਂ ਦੀ ਲੋਕ ਸੇਵਾ ਕਰਦੇ ਆ ਨਾ ਕਿ ਅਸੀਂ ਕਿਸੇ ਨਾਲ ਲੜਾਈ ਝਗੜੇ ਕਰਦੇ ਆ ਅਸੀਂ ਉਹਨਾਂ ਦੀ ਲੜਾਈ ਝਗੜੇ ਨਪਟਾਂ ਜਾਂਦੇ ਆ ਲੈ ਕੇ ਨਾ ਰਾਤ ਅਗਰ ਇਹ ਸੋਚ ਲਨ ਦੀ ਵੀ ਸ਼ਾਇਦ ਕੋਈ ਸਮਝੌਤੇ ਪਿੱਛੇ ਆਏ ਆ ਅੰਦਰ ਵੜ ਜਾਂਦੇ ਔਰ ਸਾਡਾ ਕੋਈ ਨੁਕਸਾਨ ਹੋ ਜਾਂਦਾ ਤਾਂ ਕੀ ਸਰਕਾਰ ਇਹਦੀ ਪਰਪਾਈ ਕਰ ਪੰਦੀ ਜੀ ਸਾਡੇ ਬੱਚੇ ਛੋਟੇ ਛੋਟੇ ਨਾਲ ਸੀ ਇਹਦਾ ਬੇਟ ਨਾਲ ਸੀ ਬਹੂ ਸੀ ਵੀ ਕੀ ਕੀ ਕਰਦੀ ਸਰਕਾਰ ਇੰਨਾ ਮਾੜਾ ਹਾਲ ਲਾਇ ਆਰਡਰ ਦਾ ਅਸੀਂ ਪਹਿਲੀ ਵਾਰ ਦੇਖ ਰਹੇ ਆ ਆਪਦੀ ਸਰਕਾਰ ਚ ਕੋਈ ਬੰਦਾ ਇੱਥੇ ਸੁਰੱਖਿਤ ਨਹੀਂ ਹੈ ਬਹੁਤ ਦੁੱਖ ਦੀ ਗੱਲ ਹੈ ਜੀ ਇਹ ਵੀ आम जनता ਨੂੰ ਅੰਦਰ ਆ ਕੇ ਦਰਵਾਜੇ ਤੋੜ ਕੇ ਇੰਨਾ ਨੁਕਸਾਨ ਕਰਦਨ ਔਰ ਉਸ ਤੋਂ ਬਾਅਦ ਇਹ ਕਹਿਦਨ ਜੀ ਹੁਣ ਇਹਦੀ ਤਫਸੀਲ ਚੱਲ ਰਹੀ ਹੈ ਤਾਂ ਇਸ ਤੋਂ ਪਹਿਲਾਂ ਹੀ ਪੁਲਿਸ ਕਿਉਂ ਅਲਰਟ ਨਹੀਂ ਹੈ ਰਾਤ ਮੈਸੇਜ ਦੇਣ ਤੋਂ ਅੱਧੇ ਪੌਨੇ ਘੰਟੇ ਬਾਅਦ ਪੁਲਿਸ ਆਈ ਹੈ ਜੀ ਦੋ ਮੁਲਾਜ਼ਮ ਆਏ ਆ ਉਸ ਤੋਂ ਬਾਅਦ ਹੁਣ ਸਾਰੀ ਤਫਸੀਲ ਸਵੇਰੇ ਆ ਕੇ ਪੁਲਿਸ ਨੇ ਕੀਤੀ ਹੈ ਰਾਤ 12:30 ਵਜੇ ਤੱਕ ਅਸੀਂ ਇੱਥੇ ਸੀ। ਤੁਹਾਨੂੰ ਕੀ ਲੱਗਦਾ ਹੈ ਕਿ ਪਿੱਛੇ ਕੋਈ ਪਾਰਟੀ ਹੋ ਰਹੀ ਹੈ? ਦੇਖੋ ਇਹ ਤਾਂ ਪੁਲਿਸ ਦਾ ਕੰਮ ਹੈ ਜੀ ਵੀ ਇਹ ਕਿਸੇ ਪਾਰਟੀ ਦਾ ਹੱਥ ਹੈ ਜਾਂ ਕਿਸੇ ਨੇ ਬਦਮਾਸ਼ੀ ਕੀਤੀ ਹੈ ਜਾਂ ਸਾਨੂੰ ਨੀਵਾ ਦੁਖਾਨ ਪਿੱਛੇ ਅਸੀਂ ਪਾਰਟੀਆਂ ਚ ਦੇ ਵਿੱਚ ਆਏ ਆ ਉਸ ਕਰਕੇ ਹੋਇਆ ਇਹ ਪੁਲਿਸ ਤਫਸੀਲ ਕਰਕੇ ਦੱਸੇ ਜੀ ਕਿ ਉਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਰਾਈਟ ਇਲਾਕੇ ਦੇ ਵਿੱਚ ਇੰਦੀ ਵੱਡੀ ਵਾਰਦਾਤ ਹੋਈ। ਇਸ ਤਰ੍ਹਾਂ ਤਾਂ ਕੋਈ ਵੀ ਇਲਾਕਾ ਨਹੀਂ ਬਚਿਆ ਹੋਇਆ ਜੀ ਹੁਣ ਜਿੱਥੇ ਵਾਰਦਾਤਾ ਨਹੀਂ ਹੁੰਦੀਆਂ ਤੁਹਾਡੇ ਸਾਹਮਣੇ ਪਿਛਲੇ ਦਿਨਾਂ ਹੀ ਬੱਸ ਸਟੈਂਡ ਦੇ ਉੱਤੇ ਗੋਲੀਆਂ ਚੱਲੀਆਂ ਕੋਈ ਵੀ ਇਲਾਕਾ ਨਹੀਂ ਬਚਾ ਰਿਹਾ ਲੇਕਿਨ ਇਹਦੇ ਘਰ ਚ ਵਾਰਦਾਤ ਹੋਣੀ ਬਹੁਤ ਇੱਕ ਅਜੀਬ ਜੀ ਘਟਨਾ ਹੈ ਜਿਸ ਲੇਡਿਸ ਨੇ ਲੋਕਾਂ ਦੇ ਕੰਮ ਕਰੇ ਹੋਣ ਔਰ ਲੋਕ ਸੇਵਾ ਰਜ ਕੇ ਕੀਤੀ ਹੋਏ ਔਰ ਉਹਦੇ ਨਾਲ ਇਹ ਘਟਨਾ ਵਾਪਰ ਜਾਏ ਇਹ ਮੰਦਭਾਗੀ ਕਹਾਣੀ ਹੈ ਕੀ ਮੰਗ ਕੀ ਕਰਦੇ ਅਸੀਂ ਬਿਲਕੁਲ ਮੰਗ ਕਰਦੇ ਆਂ ਵੀ ਇਹਦੋਂ ਸਾਨੂੰ ਪਤਾ ਕੀਤਾ ਜਾਏ ਵੀ ਇਹ ਘਟਨਾ ਘੱਡੀ ਕਿਉਂ ਔਰ ਇਹਦੇ ਘਰ ਹਮਲਾ ਹੋਇਆ ਕਿਉਂ ਜਾਣ ਲੇਵਾ ਜਾਨਲੇਵਾ ਹਮਲਾ ਕਿਉਂ ਹੋਇਆ ਕਿਤੇ ਨਹੀਂ ਲੜਨਾ ਇਹ 2024 ਦੀ ਇਲੈਕਸ਼ਨ ਨੂੰ ਲੈ ਕੇ ਜੀ ਇਸ ਬਾਰੇ ਵੀ ਅਸੀਂ ਕੁਝ ਨਹੀਂ ਕਹਾਂਗੇ ਜੀ ਕੁਝ ਹੋ ਸਕਦਾ ਵੀ 2024 ਦੀ ਇਲੈਕਸ਼ਨ ਦੇ ਚੱਕਰ ਚ ਸਾਨੂੰ ਕੋਈ ਡਰਾਇਆ ਧਮਕਾਇਆ ਜਾ ਰਿਹਾ ਅੱਜ ਐਸ ਕੌਂਸਲਰ ਦੇ ਘਰ ਹੋਇਆ ਕੱਲ ਨੂੰ ਕਿਸੇ ਹੋਰ ਦੇ ਹੋ ਸਕਦਾ ਇਹ ਕੰਮ ਪੂਰਵਸਧੈ ਦੇਖਣਾ ਜੀ